ਦੀ ਧਾਰ ਦੇਖ ਰਿਹਾ, ਪੂਰੀ ਉਹਨਾਂ ਨੇ ਇੱਲ ਵਾਲੀ ਨਜ਼ਰ ਰੱਖੀ ਹੋਈ ਆ। ਕਹਿੰਦੇ ਨਿਤਿਸ਼ ਕੁਮਾਰ ਦਾ ਮੋਦੀ ਨੂੰ ਜਿਹੜਾ ਝਟਕਾ, ਸਰਕਾਰ ਬਣਾਉਣ ਤੋਂ ਪਹਿਲਾਂ ਜਿਹੜਾ ਦੋਨਾਂ ਨੇ ਵੱਡੀਆਂ ਵੱਡੀਆਂ ਮੰਗਾਂ ਰੱਖਤੀਆਂ, ਥੱਲੇ ਕੁਐਸਚਨ ਮਾਰਕ ਸੀਗਾ, ਸਮਰਥਨ ਤਾਂ ਦਿੱਤਾ, ਸਾਈਨ ਕਰਕੇ, ਪਰ ਥੱਲੇ ਜਿਹੜਾ ਸਟਾਰ ਲਿਖ ਕੇ ਤਾਂ ਕੁਐਸਚਨ ਮਾਰਕ ਸੀਗਾ ਵੀ ਆਹ ਸਾਡੀਆਂ ਮੰਗਾਂ ਤੇ ਇੱਧਰ ਧਿਆਨ ਦਿਓ। ਭਾਜਪਾ ਕਦੇ ਨਹੀਂ ਚਾਹੂਗੀ ਏਡੇ ਏਡੇ ਵੱਡੇ ਅਹੁਦੇ ਦੇਣੇ ਤੇ ਏਡੀ ਛੇਤੀ ਏਡੇ ਸਿੱਧ ਪੱਧਰੇ ਦੋਨੇ ਵੀ ਹੈ ਨਹੀਂ। ਜੀ ਢਿੱਲੋਂ ਸਾਹਿਬ।
ਬਾਜਵਾ ਸਾਹਿਬ ਨੇ ਗੱਲ ਕੀਤੀ ਸੀ ਜਿਹੜੀ ਹੈ ਤੁਹਾਡੀ ਸ਼ੇਅਰ ਮਾਰਕੀਟ ਦੀ।
ਜੀ।
ਤੇ ਇੱਥੇ ਮੈਂ ਦੱਸਣਾ ਚਾਹੂੰਗਾ ਕਿ ਕੱਲ ਸਭ ਤੋਂ ਵੱਡਾ ਸਰਕਾਰ ਬਣਨ ਤੋਂ ਪਹਿਲਾਂ ਹੀ ਅਟੈਕ ਆ ਗਿਆ ਰਾਹੁਲ ਗਾਂਧੀ ਦਾ।
ਬਿਲਕੁਲ ਜੀ।
ਰਾਹੁਲ ਗਾਂਧੀ ਨੇ ਕੱਲ ਸ਼ਾਮੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨੇ ਕਿਹਾ ਕਿ ਇਹ ਜਿਹੜਾ ਲੱਖਾਂ ਕਰੋੜਾਂ ਰੁਪਏ ਦਾ ਇਹ ਸਕੈਮ ਹੈ, ਇਹ ਸਕੈਮ ਦੇ ਵਿੱਚ ਕਾਰਪੋਰੇਟਰ ਵੀ ਹੈ ਤੇ ਇਹਦੇ ਵਿੱਚ ਅਮਿਤ ਸ਼ਾਹ, ਨਰਿੰਦਰ ਮੋਦੀ ਹੋਣੀ ਵੀ ਹੈ। ਇਹ ਇੱਕ ਸਕੈਮ ਹੈ ਤੇ ਇਹਦੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਤੋਂ ਪੜਤਾਲ ਹੋਣੀ ਚਾਹੀਦੀ ਹੈ। ਮਤਲਬ ਜਿਵੇਂ ਕਹਿੰਦੇ ਹੁੰਦੇ ਵੀ ਸਿਰ ਮੁੰਡਾਉਣ ਤੋਂ ਪਹਿਲਾਂ ਹੀ ਗੜੇ ਪੈ ਗਏ। ਇਹ ਅਜੇ ਤਿਆਰੀ ਕਰਦੇ ਸੀ ਤੇ ਉਹਨੇ ਲੈ ਕੇ ਉਸ ਸਕੈਂਡਲ ਨੂੰ ਖੜਾ ਕਰਤਾ। ਹੁਣ ਆਪਾਂ ਆਈਏ ਨਿਤੀਸ਼ ਕੁਮਾਰ ਵਾਸਤੇ। ਚਾਹੇ ਨਿਤੀਸ਼ ਕੁਮਾਰ ਹੋਵੇ ਤੇ ਚਾਹੇ ਹੋਵੇ ਨਾਇਡੂ, ਜਿੰਨੇ ਵੀ ਬੰਦੇ ਪਹਿਲਾਂ ਐਨਡੀਏ ਦੇ ਵਿੱਚ ਰਹੇ ਹੈ, ਐਨਡੀਏ ਦੇ ਸਾਰੇ ਭਾਈਵਾਲਾਂ ਨੂੰ ਛਿੱਤਰ ਥੱਲੇ ਰੱਖਿਆ ਨਰਿੰਦਰ ਮੋਦੀ ਉਹਨਾਂ ਨੇ ਤੇ ਅਮਿਤ ਸ਼ਾਹ ਨੇ। ਆ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੀਏ, ਨਰਿੰਦਰ ਮੋਦੀ ਸਾਹਿਬ ਬਿਹਾਰ ਦੇ ਵਿੱਚ ਗਏ ਸੀ ਚੋਣ ਕੰਪੇਨ ਤੇ। ਨਿਤੀਸ਼ ਕੁਮਾਰ ਨੂੰ ਨਾਲ ਖੜਾ ਕਰ ਲਿਆ। ਨਿਤੀਸ਼ ਕੁਮਾਰ ਜਨਤਾ ਦਲ ਯੂ ਦੇ ਲੀਡਰ ਹੈ, ਉਹਨਾਂ ਦੀ ਪਾਰਟੀ ਦਾ ਆਪਣਾ ਚੋਣ ਨਿਸ਼ਾਨ ਹੈ। ਪਰ ਤੁਸੀਂ ਧਿਆਨ ਨਾਲ ਕੱਢ ਕੇ ਭਾਵੇਂ ਵੀਡੀਓ ਦੇਖ ਲਓ, ਨਿਤੀਸ਼ ਕੁਮਾਰ ਦੇ ਹੱਥ ਵਿੱਚ ਕਮਲ ਦਾ ਫੁੱਲ ਫੜਾਇਆ ਹੋਇਆ, ਨਿਸ਼ਾਨ ਫੜਾਇਆ ਹੋਇਆ ਵੀ ਤੂੰ ਆ ਫੜ ਕੇ ਇਹਨਾਂ ਨੂੰ ਵੋਟਾਂ ਪਾਓ। ਜਿਸ ਬੰਦੇ ਨੂੰ ਇਹਨਾਂ ਜ਼ਲੀਲ ਕੀਤਾ ਹੋਵੇ, ਉਹਨਾਂ ਬੰਦੇ ਦੇ ਕੋਲੇ ਸੀਟਾਂ ਆ ਗਿਆ ਜੀ ਚੋਖੀਆਂ। ਔਰ ਉਹਦੇ ਇੱਕ ਜਿਹੜੇ ਹੈਗੇ ਆ, ਜਿਹੜੇ ਉਹਦੇ ਬਹੁਤ ਨੇੜਲੇ ਕਰੀਬੀ ਸਪੋਕਸਪਰਸਨ ਹੈ, ਜਿਨ੍ਹਾਂ ਦਾ ਨਾਮ ਹੈ ਕੇਸੀ ਤਿਆਗੀ। ਤੇ ਤਿਆਗੀ ਸਾਹਿਬ ਨੇ ਕੱਲ ਫਿਰ ਜਿਹੜੀਆਂ ਜੇ ਆਪਣਾ ਜੀ ਉਹ ਕੱਚਾ ਚਿੱਠਾ ਖੋਲ੍ਹਤਾ ਕਿ ਸਾਡੀਆਂ ਡਿਮਾਂਡਸ ਕੀ ਹੈ। ਉਹ ਕਹਿੰਦੇ ਵੀ ਸਾਡੀ ਪਹਿਲੀ ਡਿਮਾਂਡ ਤਾਂ ਇਹ ਹੈ ਕਿ ਅਗਨੀਵੀਰ ਹੈ ਜਿਹੜੀ ਸਕੀਮ ਯੋਜਨਾ ਹੈ, ਅਗਨੀਵੀਰ ਨੂੰ ਖਤਮ ਕੀਤਾ ਜਾਵੇ ਰਾਜਾਂ ਦੇ ਨਾਲ ਰਾਏ ਮਸ਼ਵਰਾ ਕਰਕੇ। ਦੂਜਾ UCC, universal civil code. ਉਹ ਕਹਿੰਦੇ ਵੀ ਇਹ ਜਿਹੜਾ ਯੂਨੀਵਰਸਲ ਸਿਵਲ ਕੋਡ ਹੈ, ਇਹਦੇ ਸੰਬੰਧ ਵਿੱਚ ਸਟੇਟਾਂ ਦੇ ਨਾਲ ਰਾਏ ਮਸ਼ਵਰਾ ਕੀਤਾ ਜਾਵੇ, ਫੇਰ ਹੀ ਇਹ ਤੇ ਅੱਗੇ ਤੁਰਿਆ ਜਾਵੇ। ਇਹ ਦੋ ਵੱਡੇ ਜਿਹੜੇ ਹੈਗੇ ਆ ਮੁੱਦੇ ਆ ਨਰਿੰਦਰ ਮੋਦੀ ਦੇ, ਜਿਨ੍ਹਾਂ ਦੇ ਉੱਤੇ ਉਹਨਾਂ ਨੇ ਸਵਾਲੀਆ ਨਿਸ਼ਾਨ ਲਾਤਾ ਹੈ। ਅਗਲੀ ਗੱਲ ਜੀ, ਉਹ ਕਹਿੰਦੇ ਜੀ ਅਸੀਂ ਤੁਹਾਨੂੰ ਹਮਾਇਤ ਦੇਵਾਂਗੇ ਤੇ ਸਾਨੂੰ ਜਿਹੜੇ ਹੈਗੇ ਆ 4-5 ਅਹੁਦੇ ਦੇ ਦਿਓ। 4-5 ਅਹੁਦਿਆਂ ਦੇ ਵਿੱਚ ਕੀ ਕੀ ਆ ਰਿਹਾ ਜੀ? ਉਹ ਕਹਿੰਦੇ ਰੇਲਵੇ ਸਾਨੂੰ ਦੇ ਦਿਓ। ਬਿਹਾਰੀਆਂ ਦਾ ਰੇਲ ਦੇ ਨਾਲ ਇੱਕ ਡੂੰਘਾ ਜਿਹੜਾ ਨਾਤਾ ਹੈ, ਆਪਾਂ ਨੂੰ ਪਤਾ ਵੀ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਆਪਦੀ ਰੁਜ਼ਗਾਰ ਵਾਸਤੇ ਜਾਂਦੇ ਹੈ। ਨਾਲ ਉਹਨਾਂ ਨੇ ਕਹਿ ਦਿੱਤਾ ਜੀ ਸਾਨੂੰ ਵਿੱਤ ਵਿਭਾਗ ਦੇ ਦਿਓ। ਵਿੱਤ ਵਿਭਾਗ ਕਿਉਂ ਮੰਗਿਆ? ਵਿੱਤ ਵਿਭਾਗ ਇਸ ਕਰਕੇ ਮੰਗਿਆ ਕਿਉਂਕਿ ਈਡੀ, ਇਨਕਮ ਟੈਕਸ, ਇਹ ਸਾਰੇ ਵਿੱਤ ਵਿਭਾਗ ਦੇ ਥੱਲੇ ਹੈ। ਤੇ ਉਹਦੇ ਨਾਲ ਹੀ ਮੰਗੀ ਉਹਨਾਂ ਨੇ ਖੇਤੀਬਾੜੀ ਵੀ, ਖੇਤੀਬਾੜੀ ਵੀ ਦੇ ਦਿਓ। ਜੇ ਤਿੰਨ ਅਹੁਦੇ ਇਹ ਮੇਨ ਉਹਨਾਂ ਨੂੰ ਦੇ ਦਿੱਤੇ ਜਾਂਦੇ ਆ ਚੰਦੀ ਸਾਹਿਬ, ਤੇ ਫਿਰ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਕੋਲੇ ਰਹਿ ਕੀ ਗਿਆ? ਇਹ ਦੇਖਣ ਵਾਲੀ ਗੱਲ ਹੈ।
ਨਾਲ ਆਪਾਂ ਚੰਦਰ ਬਾਬੂ ਨਾਇਡੂ ਦੀ ਗੱਲ ਕਰ ਲਈਏ। ਚੰਦਰ ਬਾਬੂ ਨਾਇਡੂ ਕਹਿੰਦਾ ਵੀ ਸਾਨੂੰ ਤਾਂ ਕੋਈ ਲੋੜ ਹੀ ਨਹੀਂ, ਅਸੀਂ ਤਾਂ ਬਾਹਰੋਂ ਹੀ ਹਮਾਇਤ ਦੇ ਦਿਆਂਗੇ, ਤੁਹਾਡੇ ਨਾਲ ਬਾਹਰ ਰਹਿ ਕੇ ਖੜੇ ਕਰਾਂਗੇ। ਹਾਂ, ਸਪੀਕਰ ਦਾ ਰੁਤਬਾ ਸਾਨੂੰ ਜ਼ਰੂਰ ਦੇ ਦਿਓ, ਸਪੀਕਰ ਸਾਡੇ ਕੋਲੇ ਹੋਵੇ, ਕਿਉਂਕਿ ਸਪੀਕਰ ਇੱਕ ਅਜਿਹੀ ਪਾਵਰ ਹੈ ਜਿਹੜੀ ਪਾਰਟੀਆਂ ਨੂੰ ਤੋੜਿਆ ਜਾਂਦਾ ਹੈ, ਜਿਹੜੀ ਭੰਨ ਤੋੜ ਕੀਤੀ ਜਾਂਦੀ ਹੈ, ਉਹਦੇ ਵਿੱਚ ਸਪੀਕਰ ਦੀ ਬੜੀ ਭੂਮਿਕਾ ਹੁੰਦੀ ਹੈ। ਤਾਂ ਚੰਦਰ ਬਾਬੂ ਨਾਇਡੂ ਵੀ ਇਸ ਗੱਲ ਤੋਂ ਸੁਚੇਤ ਹੈ ਕਿ ਅਗਲੇ ਦਿਨਾਂ ਦੇ ਵਿੱਚ ਇਹਨਾਂ ਨੇ ਜਿਹੜੀਆਂ ਛੋਟੀਆਂ-ਛੋਟੀਆਂ ਪਾਰਟੀਆਂ ਉਹਨਾਂ ਨੂੰ ਤੋੜ-ਤੋੜ ਕੇ ਤੇ ਉਹਨਾਂ ਦੇ ਵਿੱਚੋਂ ਬੰਦੇ ਪੱਟ-ਪੱਟ ਕੇ ਇਹਨਾਂ ਨੇ ਆਪਣੇ ਨਾਲ ਬਹੁਮਤ ਹਾਸਲ ਕਰ ਲੈਣਾ ਹੈ। ਤੇ ਉਹਦੇ ਨਾਲ ਅਗਲੀ ਗੱਲ ਉਹਨਾਂ ਨੇ ਕਿਹਾ, ਕਹਿੰਦੇ ਜੀ ਐਨਡੀਏ ਦਾ ਚੇਅਰਮੈਨ ਵੀ ਮੈਨੂੰ ਬਣਾ ਦਿਓ। ਇਹ ਪਹਿਲਾਂ ਵੀ ਐਨਡੀਏ ਦਾ ਚੇਅਰਮੈਨ ਰਿਹਾ ਵਾ। ਮਤਲਬ ਤੁਸੀਂ ਦੇਖੋ ਕਿ ਅਜੇ ਤੱਕ ਨਰਿੰਦਰ ਮੋਦੀ ਨੂੰ ਐਨਡੀਏ ਦੇ ਭਾਈਵਾਲਾਂ ਨੇ ਤਾਂ ਭਾਵੇਂ ਕਹਿਤਾ ਕਿ ਅਸੀਂ ਤੁਹਾਨੂੰ ਮਦਦ ਦੇਣ ਨੂੰ ਤਿਆਰ ਹਾਂ, ਤੇ ਚੰਦੀ ਸਾਹਿਬ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰ, ਉਹਨਾਂ ਦੀ ਮੀਟਿੰਗ ਨਹੀਂ ਹੋਈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਜੇ ਉਹ ਮੀਟਿੰਗ ਹੋ ਗਈ, ਉਸ ਮੀਟਿੰਗ ਦੇ ਵਿੱਚੋਂ ਕਈ ਨਾਂ ਉੱਭਰ ਸਕਦੇ ਹੈ। ਉਹਦੇ ਵਿੱਚੋਂ ਸ਼ਿਵਰਾਜ ਸਿੰਘ ਚੌਹਾਨ ਦਾ ਨਾਂ ਵੀ ਆ ਸਕਦਾ ਹੈ, ਉਹਦੇ ਵਿੱਚੋਂ ਨਿਤਿਨ ਗਡਕਰੀ ਦਾ ਨਾਂ ਵੀ ਆ ਸਕਦਾ ਹੈ। ਔਰ ਨਿਤਿਨ ਗਡਕਰੀ ਦੇ ਨਾਲ ਕਹਿੰਦੇ ਤਾਲਮੇਲ ਜੋਗੀ ਜੀ ਨੇ ਵੀ ਬਣਾ ਕੇ ਰੱਖਿਆ ਹੋਇਆ, ਜਿਹੜੇ ਯੂਪੀ ਦੇ ਮੁੱਖ ਮੰਤਰੀ ਹੈ। ਤੇ ਦੂਜੇ ਪਾਸੇ ਜਿਹੜੀ ਆਰਐਸਐਸ ਦੇ ਮੁਖੀ ਹੈ ਮੋਹਨ ਭਾਗਵਤ, ਉਹ ਤਾਂ ਰਹਿੰਦੇ ਨਾਗਪੁਰ, ਉਹਨਾਂ ਦੇ ਕੋਲ ਹੀ ਰਹਿੰਦੇ ਹੈ। ਸੋ ਇਹ ਹਾਲਾਤ ਇਹ ਬਣੇ ਵੀ ਕਿ ਸਰਕਾਰ ਭਾਵੇਂ ਬਣਾ ਲੈਣ। ਹਾਂ, ਇੰਡੀਆ ਵਾਲਿਆਂ ਨੇ ਬਹੁਤ ਵਧੀਆ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਸਮਾਂ ਆਉਣ ਦਿਓ, ਸਮਾਂ ਆਉਣ ਤੇ ਅਸੀਂ ਫੈਸਲਾ ਕਰਾਂਗੇ, ਬਣਾਓ ਆਪਦੀ ਸਰਕਾਰ, ਦੇਖਦੇ ਹੈ। ਤੇ ਇਹ ਜਿਹੜੀ ਹੈਗੀ ਹੈ ਇੰਨੀਆਂ ਸੂਲਾਂ ਆ ਗਈਆਂ। ਤੁਸੀਂ ਇਹ ਦੇਖੋ ਕਿ ਜਿਨ੍ਹਾਂ ਬੰਦਿਆਂ ਨੂੰ 10 ਫਤਿਹ ਬੁਲਾਉ ਜਿਨ੍ਹਾਂ ਦੀ ਨਮਸਕਾਰ ਮੰਨਣ ਨੂੰ ਤਿਆਰ ਨਹੀਂ ਹੁੰਦੇ ਸੀ ਨਰਿੰਦਰ ਮੋਦੀ ਸਾਹਿਬ, ਹੁਣ ਜਿਹੜੇ ਆਪਣੇ ਜਯੰਤ ਚੌਧਰੀ ਹੋਰਾਂ ਦੀਆਂ ਬਾਹਾਂ ਫੜ ਫੜ ਕੇ 15-15 ਮਿੰਟ ਉਹਨਾਂ ਦੇ ਨਾਲ ਗੱਲਾਂ ਕਰਦੇ ਫਿਰਦੇ ਆ। ਇੱਥੋਂ ਪਤਾ ਲੱਗਦਾ ਕਿ ਹੰਕਾਰ ਦਾ ਘੋੜਾ ਜਿਹੜਾ ਉਹ ਜ਼ਮੀਨ ਤੇ ਆ ਗਿਆ, ਹੁਣ ਉਹ ਤਾਹਾਂ ਨਹੀਂ ਰਹਿਣਾ। ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਬੜਾ ਖਤਰਨਾਕ ਹੈ। ਭਾਰਤ ਦੇ ਲੋਕਾਂ ਨੇ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਫਤਵਾ ਦਿੱਤਾ ਹੈ, ਮੈਂ ਸਮਝਦਾ ਬੜਾ ਕਮਾਲ ਦਾ ਫਤਵਾ ਹੈ। ਇਹਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਦਰਬਦਰ ਵੀ ਨਹੀਂ ਕੀਤਾ, ਪਰ ਸੰਕਟ ਬਹੁਤ ਵੱਡਾ ਖੜਾ ਕਰ ਦਿੱਤਾ। ਦੇਖਦੇ ਹਾਂ ਜੀ ਕੀ ਹੁੰਦਾ ਅੱਗੇ।
ਬਿਲਕੁਲ ਜੀ, ਚੱਲਦੇ ਆਪਾਂ ਨੈਕਸਟ ਕਾਲ ਤੇ। ਹਾਂਜੀ, 4050, ਸਵਾਗਤ ਹੈ ਵੀਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ।